ਅੱਜ ਹੁਸ਼ਿਆਰਪੁਰ ਦੇ ਥਾਣਾ ਮਾਲਪੁਰ ਅਦੀਨ ਆਉਂਦੇ ਪਿੰਡ ਗੱਜਰ ਮਦੂਦ ਦੇ ਵਿੱਚ ਪੁਲਿਸ ਵੱਲੋਂ ਦੋ ਲੋਕਾਂ ਦਾ ਇਨਕਾਊਂਟਰ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਕੇਸ਼ਵ ਉਸ ਦੇ ਨਾਲ ਉਸ ਦਾ ਪਿਤਾ ਸੀ ਅਤੇ ਇਹ ਪਿਛਲੇ ਕਈ ਮਾਮਲਿਆਂ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਨੂੰ ਲੂਰਿੰਗ ਦੇ ਸੰਗ ਅੱਜ ਜਦੋਂ ਇਹਨਾਂ ਦਾ ਪਿੱਛਾ ਕੀਤਾ ਗਿਆ ਤਾਂ ਇਹਨਾਂ ਨੇ ਜੇਜੋ ਤੋਂ ਗੱਜਰ ਮਦੂਦ ਸਾਈਡ ਨੂੰ ਜੰਗਲਾਂ ਦੇ ਵਿੱਚ ਆਪਣੀ ਬਾਈਕ ਪਾ ਲਈ ਤੇ ਪੁਲਿਸ ਨੇ ਜਦੋਂ ਪਿੱਛਾ ਕੀਤਾ ਤਾਂ ਇੱਕ ਵਿਅਕਤੀ ਦੇ ਲੱਤ ਵਿੱਚ ਗੋਲੀ ਲੱਗੀ ਜਿਨ੍ਹਾਂ ਨੂੰ ਸਿਵਲ ਹਸਪਤਾਲ ਹੁਸ਼ਿਆਰਪੁਰ ਰੈਫਰ ਕੀਤਾ ਗਿਆ ਫਿਲਹਾਲ ਇਹਨਾਂ ਦੇ ਕੋਲੋਂ ਇੱਕ ਰਿਵਾਲਵਰ ਅਤੇ ਕੁਝ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਹਨ ਪੁਲਿਸ ਜਾਂਚ ਵਿੱਚ ਜੁਟੀ ਹੋਈ ਇਸ ਮੌਕੇ ਤੇ ਪਹੁੰਚੇ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮੱਲੀ ਖਨੇਦਸਿਆ ਕਿ ਉਹਨਾਂ ਨੂੰ ਅੱਜ ਇਹ ਬੜੀ ਕਾਮਯਾਬੀ ਮਿਲੀ ਹੈ ਉਹਨਾਂ ਦੱਸਿਆ ਕਿ 18 ਤਰੀਕ ਨੂੰ ਕਸਬਾ ਮਾਲਪੁਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਇਹਨਾਂ ਦੋ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ ਜਿਸ ਤੋਂ ਬਾਅਦ ਹੁਸ਼ਿਆਰਪੁਰ ਪੁਲਿਸ ਤਰਕਸੀ ਅਤੇ ਅੱਜ ਉਹਨਾਂ ਨੂੰ ਇਨਪੁਟ ਮਿਲੀ ਕਿ ਅਜੇ ਹੀ ਖੁਲਿਏ ਵਾਲੇ ਦੋ ਵਿਅਕਤੀ ਇਸ ਏਰੀਏ ਦੇ ਵਿੱਚ ਘੁੰਮ ਰਹੇ ਹਨ ਜਦੋਂ ਪੁਲਿਸ ਪਾਰਟੀ ਨੇ ਉਹਨਾਂ ਦਾ ਪਿੱਛਾ ਕੀਤਾ ਤਾਂ ਉਹਨਾਂ ਦੋਨਾਂ ਵਿਅਕਤੀਆਂ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਅਤੇ ਇੱਕ ਗੋਲੀ ਉਹਨਾਂ ਦੀ ਲੱਤ ਵਿੱਚ ਲੱਗੀ। ਐਸਐਸਪੀ ਨੇ ਦੱਸਿਆ ਕਿ ਹੁਣ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ ਕਿ ਜਿਹੜੀ ਇਹਨਾਂ ਨੇ ਮਾਲਪੁਰ ਸੁਨਿਆਰੇ ਦੀ ਦੁਕਾਨ ਤੇ ਫਾਇਰਿੰਗ ਕੀਤੀ ਸੀ ਉਸ ਦੇ ਪਿੱਛੇ ਕੀ ਕਾਰਨ ਸੀ ਅਤੇ ਜਿਹੜਾ ਇਹਨਾਂ ਦੇ ਕੋਲ ਵੈਪਨ ਉਹ ਕਿੱਥੋਂ ਆਇਆ ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਖੁਲਾਸੇ ਹੋਣਗੇ। ਅੱਜ ਸਾਨੂੰ ਇਨਫੋਰਮੇਸ਼ਨ ಸಿਗੀ ਕੁਝ ਸ਼ੱਕੀ ਬੰਦੇ ਹੈਗੇ ਜੋ ਇਸ ਏਰੀਆਜ਼ ਫਿਰਦੇ ਹਨ ਤੇ 18 ਤਰੀਕ ਨੂੰ ਇੱਕ ਇੱਥੇ ਵਾਰਦਾਤ ਹੋਈ ਸੀਗੀ ਮਹਾਲਪੁਰ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਤੇ ਇੱਕ ਰਾਉਂਡ ਫਾਇਰ ਕੀਤਾ ਗਿਆ ਸੀਗਾ ਤੇ ਸਾਡੀ ਟੀਮਸ ਉਸ ਦੀ ਫਿਰਾਕ ਵੀ ਕਰ ਰਹੀ ਸੀਗੀ ਤੇ ਹੁਣ ਅੱਜ ਫੇਰ ਸਾਡੀ ਟੀਮਸ ਜੋ ਕਿ ਇਹ ਸਾਰੀ ਟੀਮਸ ਨੂੰ ਲੀਡ ਕਰ ਰਹੇ ਸੀਗੇ ਇਨਵੈਸਟੀਗੇਸ਼ਨ ਨੂੰ ਸਾਡੇ ਐਸਪੀ ਡੀ ਪਰਮਿੰਦਰ ਜੀ ਨਾਲ ਡੀਐਸਪੀ ਪਰਨੀਤ ਜੀ ਨਾਲ ਇੰਚਾਰਜ ਸੀਆਈਏ ਇਨਸਪੈਕਟਰ ਐਂਡ ਸਾਡੇ ਐਸਐਚਓ ਮਹਾਲਪੁਰ ਤੇ ਇਹਨਾਂ ਦੀ ਟੀਮਸ ਕੰਮ ਕਰ ਰਹੀ ਸੀਗੀ ਅੱਜ ਇੰਚਾਰਜ ਸੀਆਈਏ ਨਾਲ ਜੀਟੀਐਫ ਦੀ ਟੀਮਸ ਵੀ ਕੰਮ ਕਰ ਰਹੀ ਸੀਗੀ ਇਸ ਤੇ ਤੇ ਅੱਜ ਸਾਨੂੰ ਇਤਲਾਹ ਮਿਲੀ ਸੀਗੀ ਜਿਹਦੇ ਵਿੱਚ ਸੀਆਈਏ ਇੰਚਾਰਜ ਦੀ ਟੀਮ ਐਂਡ ਐਸਐਚਓ ਮਾਲਪੁਰ ਦੀ ਟੀਮਸ ਇਸ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਸੀਗੇ ਕੋਈ ਸ਼ੱਕੀ ਬੰਦੇ ਘੁੰਮਦੇ ਆ ਤੇ ਹੂਲੀਆ ਵੀ ਉਹਨਾਂ ਦੇ ਨਾਲ ਮੈਚ ਕਰਦਾ ਸੀਗਾ ਕਿਉਂਕਿ ਹੈਲਮਟ ਪਾ ਕੇ ਉਹਨਾਂ ਨੇ ਵਾਰਦਾਤ ਕੀਤੀ ਸੀਗੀ ਜਿਹੜੀ 18 ਤਰੀਕ ਨੂੰ ਹੋਈ ਤੇ ਅੱਜ ਦੋ ਜਿਹੜੇ ਬੰਦੇ ਸੀਗੇ ਉਹਨਾਂ ਨੇ ਵੀ ਹੈਲਮਟ ਪਾਈ ਹੋਈ ਸੀਗੀ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਰੁਕਣ ਦੀ ਥਾਂ ਤੇ ਇਨਾ ਤੇ ਫਾਇਰਿੰਗ ਕਰਤੀ ਸਾਡੀ ਟੀਮ ਤੇ ਤੇ ਜਦੋਂ ਫਾਇਰਿੰਗ ਹੋਈ ਉਹਨਾਂ ਨੇ ਆਪਣਾ ਬਚਾਅ ਕੀਤਾ ਫੋਰਚੂਨੇਟਲੀ ਇਹਨਾਂ ਨੂੰ ਇੰਜਰੀਜ਼ ਨਹੀਂ ਹੋਈ ਬਟ ਰਿਟੈਲੀਏਸ਼ਨ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ ਜੋ ਕਿ ਇਹਨਾਂ ਦੇ ਵਿੱਚੋਂ ਇੱਕ ਬੰਦੇ ਦੇ ਲੱਗਿਆ ਜਿਹਨੂੰ ਕਿ ਅਸੀਂ ਸ਼ਿਫਟ ਕਰਾਇਆ ਸਿਵਲ ਹਸਪੀਟਲ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਬੰਦੇ ਹੈਗੇ ਇਹਨਾਂ ਦੀ ਜੋ شناخت ہوئی ਹੈ ਉਹ ਹੈਗਾ ਇੱਕ ਕ੍ਰਿਸ਼ਨ ਕੁਮਾਰ ਜੋ ਟਾਂਡੇ ਦਾ ਰਹਿਣ ਵਾਲਾ ਇੱਕ ਉਹਦਾ ਹੀ ਮੁੰਡਾ ਹੈਗਾ ਕੇਸ਼ਫ ਤੇ ਕੇਸ਼ਵ ਜਿਹੜਾ ਹੈਗਾ ਉਹਨੂੰ ਬੁਲੇਟ ਹਿੱਟ ਹੋਈ ਹੈਗੀ ਲੈਗ ਦੇ ਵਿੱਚ ਉਹਨੂੰ ਸ਼ਿਫਟ ਕਰਾਤਾ ਹੈ ਸਿਵਲ ਹਸਪੀਟਲ ਹੁਸ਼ਿਆਰਪੁਰ ਐਂ ਜਿਹੜਾ 크੍ਰਿਸ਼ਨ ਕੁਮਾਰ ਹੈ ਉਹਨੂੰ ਕਸਟਡੀ ਚ ਲਿਆ ਗਿਆ ਹੈ ਪ੍ਰੋਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਇਹ ਵਾਰਦਾਤ ਹੈਗੀ ਇਹ ਪਤਾ ਲੱਗਿਆ ਕਿ ਉਹਨਾਂ ਨੇ ਹੀ ਕੀਤੀ ਸੀਗੀ ਤੇ ਮੌਕੇ ਵਾਰਦਾਤ ਤੇ ਪਹੁੰਚ ਕੇ ਆਏ تھے ਸਾਰਾ ਮੁਆਇਨਾ ਲਿਆ ਗਿਆ ਹੈਗਾ ਤੇ ਇੱਕ ਮੋਟਰਸਾਈਕਲ ਜਿਹੜਾ ਕਿ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀਗਾ ਉਹ ਵੀ ਰਿਕਵਰ ਹੋਇਆ ਜੋ ਕਿ ਜਿਹਦੇ ਦੇ ਕਿ ਮੋਸਟਲੀ ਇਹਨਾਂ ਨੇ ਫੇਕ ਨੰਬਰ ਪਲੇਟਸ ਲਾਈ ਹੋਈ ਸੀਗੀ ਐਂਡ ਇੱਕ ਵੈਪਨ ਕੰਟਰੀ ਮੇਡ ਇਲੀਗਲ ਵੈਪਨ ਰਿਕਵਰ ਹੋਇਆ ਲਾਈਵ ਕਾਰਟ੍ਰਿਜਸ ਤੇ ਯੂਜ਼ਡ ਕਾਰਟ੍ਰਿਜਸ ਵੀ ਰਿਕਵਰ ਹੋਈਆਂ ਪੁਛਿਆ ਲੱਗਾ ਪਤਾ ਕਿ ਜਿਹੜੇ ਇਨੀ ਫਾਇਰਿੰਗ ਕੀਤੀ ਸੀ ਉਹ ਕੀ ਕਾਰਨ ਸੀ ਜੀ ਕਾਰਨ ਤੋਂ ਅਭੀ ਹੁਣ ਸਾਡਾ ਅਸੀਂ ਟੈਕਨੀਕਲੀ ਵਰਕ ਕਰ ਰਹੇ ਹਾਂ ਹੁਣ ਤਾਂ ਦੇ ਹੈਵ ਬੀਨ ਟੇਕਨ ਇਨਟੂ ਕਸਟਡੀ ਬਟ ਜਿੱਦਾਂ ਕਿ ਉੱਥੇ ਕੁਝ ਉਹਨਾਂ ਨੂੰ ਫੋਨ ਵੀ ਆਏ ਸੀਗੇ ਜੋ ਜੁਐਲਰ ਸੀਗਾ ਉਹਨੂੰ ਕਿ ਤੋ ਉਹਦੇ ਤੇ ਅਸੀਂ ਹੋਰ ਡੀਟੇਲ ਦੇ ਵਿੱਚ ਪੁੱਛਗਿੱਛ ਕਰਦੇ ਹਾਂ lettes see ਕਿੱਥੇ ਜਾਂਦੀ ਹੈ ਅਗਰ ਕੋਈ ਵੀ ਇਹਦੇ ਵਿੱਚ ਇਨਵੋਲਡ ਹੈਗਾ ਨੋ ਵਨ will be spared